ਪੈਟਰੋਲ ਪੰਪ ਦੀ ਖਾਸ ਕਰਕੇ ਲੱਖਾਂ 'ਚ ਕਮਾਈ ਹੁੰਦੀ ਆ, ਹਜ਼ਾਰਾਂ ਲੀਟਰ ਪੈਟਰੋਲ ਵਿਕਣਾ ਹੁੰਦਾ ਆ, ਤੇ ਅੱਜ ਕਿਸਾਨ ਆ ਕੇ ਬੈਠੇ ਹੋਏ ਨੇ ਦਰ ਦੇ ਉੱਤੇ, ਫਿਰ ਵੀ ਚਿਹਰੇ ਤੇ ਕੋਈ ਨਮੋਸ਼ੀ ਨਹੀਂ ਹੈਗੀ ਆ, ਚਿਹਰਾ ਹੱਸਦਾ ਜੀ।
ਹਾਂ ਜੀ, ਬਿਲਕੁਲ, ਬੜੀ ਖੁਸ਼ੀ ਹੁੰਦੀ ਹੈ ਜੀ ਇਹਨਾਂ ਦੀ ਸੇਵਾ ਕਰਕੇ। ਸੇਲ ਤਾਂ ਸਾਰੀ ਉਮਰ ਚੱਲਦੀ ਰਹਿੰਦੀ ਹੈ ਜੀ। ਇਹ ਵੀ ਘਰ ਬਾਰ ਛੱਡੀ ਬੈਠੇ ਨੇ। ਤੇ ਨਹਾਉਣ ਦਾ ਲੈਟਰਿੰਗ ਬਾਥਰੂਮ ਜੀ, ਬਿਜਲੀ, ਪਿੱਛੇ ਆਪਣਾ ਖੇਤ ਹੈ ਜੀ, ਖੇਤਾਂ 'ਚ ਲੈਟਰਿੰਗਾਂ ਬਣਾਈਆਂ ਹੋਈਆਂ ਨੇ ਸੌ ਦੇ ਕਰੀਬ, ਅਤੇ ਬਾਕੀ ਮੋਟਰਾਂ ਨਹਾਉਣ ਵਾਸਤੇ ਛੱਡੀਆਂ ਹੋਈਆਂ ਨੇ।
ਤੇ ਤੁਹਾਡੇ ਪੈਟਰੋਲ ਪੰਪ ਤੇ ਕਿੰਨੇ ਕੁ ਦੀ ਸੇਲ ਹੋ ਜਾਂਦੀ ਸੀ?
ਸੇਲ ਅੱਠ ਹਜ਼ਾਰ ਲੀਟਰ ਦੇ ਤਕਰੀਬਨ ਹੋ ਜਾਂਦੀ ਹੈ ਜੀ ਪੈਟਰੋਲ ਡੀਜ਼ਲ। ਹਾਂ ਜੀ।
ਤੇ ਅੱਜ ਜਦੋਂ ਕੋਈ ਪੈਟਰੋਲ ਪੰਪ ਤੇ ਨਹੀਂ ਆ ਰਿਹਾ, ਕਿਸਾਨਾਂ ਦੀਆਂ ਟਰਾਲੀਆਂ ਟਰਾਲੀਆਂ ਖੜੀਆਂ ਆ, ਜਾਂ ਜਿੱਦਣ ਖੜਨੀਆਂ ਸ਼ੁਰੂ ਹੋਈਆਂ ਤਾਂ ਮਾਈਂਡ ਦੇ ਵਿੱਚ ਕੀ ਆਇਆ ਸੀ?
ਮਾਈਂਡ ਦੇ ਵਿੱਚ ਕੁਛ ਨਹੀਂ ਆਇਆ ਸੀ ਜੀ, ਵੀ ਵਧੀਆ ਚਲੋ ਖੁਸ਼ੀ ਆ ਵੀ ਅਸੀਂ ਸੁਭਾਗੇ ਪ੍ਰਾਪਤ ਹਾਂ ਜੋ ਜਿਹੜੇ ਇੰਨੇ ਕਿਸਾਨ ਸਾਡੇ ਦਰਾਂ ਮੂਹਰੇ ਬੈਠੇ ਨੇ।
ਪਾਸੇ ਤਾਂ ਸੇਲ ਰੁਕ ਗਈ ਜੀ, ਦੂਸਰੇ ਪਾਸੇ ਪ੍ਰਬੰਧ ਕਰਕੇ ਦੇ ਰਹੇ ਹੋ ਤਾਂ ਉਹਦੇ ਵਿੱਚ ਵੀ ਤੁਸੀਂ ਲੱਖਾਂ ਰੁਪਏ ਖਰਚੇ ਰਹੇ ਹੋਗੇ।
ਬਿਲਕੁਲ ਜੀ, ਬੜੀ ਖੁਸ਼ੀ ਹੁੰਦੀ ਹੈ ਜੀ। ਫਸਲਾਂ ਦਾ ਵੀ ਸਾਡਾ ਨੁਕਸਾਨ ਹੋ ਰਿਹਾ ਜੀ ਵੈਸੇ।
ਨਾ ਭਾਜੀ, ਇੱਥੇ ਨਾਲ ਤੁਹਾਡੇ ਵੀ
ਹਾਂ ਜੀ, ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਹੁੰਦਾ ਜੀ, ਵਿੱਚ ਛੱਡੀਆਂ ਜਾਂਦੀਆਂ ਨੇ ਜੀ, ਇੱਧਰ ਉੱਧਰ ਜਾਂਦੇ ਨੇ ਕਿਸਾਨ।
ਸਰਕਾਰ ਨੇ ਨਹੀਂ ਕਦੇ ਕਿਹਾ ਹੈਗਾ ਵੀ ਭਾਈ ਖਰਚਾ ਪਾਣੀ ਰੁਕ ਜਾਊਗਾ, ਸਮੱਸਿਆਵਾਂ ਆ ਜਾਊ?
ਨਾ ਜੀ ਨਾ, ਕਿਸੇ ਨੇ ਨਹੀਂ ਕਿਹਾ ਜੀ, ਸਗੋਂ ਲੰਗਰ ਲੈ ਕੇ ਆਉਂਦੇ ਨੇ ਘਰੋਂ ਬਣਾ ਕੇ। ਹਾਂਜੀ।
ਘਰ ਦੇ ਤੁਹਾਡੇ ਸੇਵਾ ਕਰਦੇ ਲੱਗਦਾ ਨਹੀਂ ਕਿ ਜੇ ਤੁਸੀਂ ਇਸ ਤਰ੍ਹਾਂ ਸਹੂਲਤ ਦੇ ਰਹੇ ਹੋ, ਕੱਲ੍ਹ ਨੂੰ ਸਮੱਸਿਆਵਾਂ ਤੁਹਾਨੂੰ ਵੀ ਆ ਸਕਦੀਆਂ, ਰੇਡਾਂ ਪੈ ਸਕਦੀਆਂ?
ਕੋਈ ਨਹੀਂ ਜੀ, ਰੇਡਾਂ ਦਾ ਕਿਸਾਨ ਆ, ਫਿਰ ਅਸੀਂ ਕਿਹੜਾ ਰੇਡਾਂ ਤੋਂ ਡਰਦੇ ਹਾਂ ਜੀ। ਰੇਡਾਂ ਬੰਦੇ ਦੇ ਹੀ ਪੈਂਦੇ ਹੁੰਦੇ। ਸਾਡੇ ਅੱਧੇ ਖੇਤ ਉੱਧਰ ਪਏ ਨੇ ਜੀ, ਅਸੀਂ ਆਪਣੇ ਖੇਤਾਂ ਵਿੱਚ ਨਹੀਂ ਜਾ ਸਕਦੇ ਹਰਿਆਣੇ 'ਚ।
ਅੱਛਾ, ਹੁਣ ਤੱਕ ਤੁਸੀਂ ਗਏ ਨਹੀਂ ਖੇਤਾਂ?
ਹਾਂਜੀ, ਇਹ ਤਾਂ ਵਾਹਗਾ border ਤੋਂ ਭੈੜਾ ਹਾਲ ਬਣਾਇਆ ਹੋਇਆ ਜੀ।
ਕਿੰਨੇ ਕਿੱਲੇ ਆ ਜੀ ਉਧਰਲੇ ਪਾਸੇ?
ਉੱਧਰ ਦਸ ਬਾਰਾਂ ਕਿੱਲੇ ਨੇ।
pro punjab tv ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਖਨੌਰੀ border ਦੇ ਵਿੱਚ ਅਸੀਂ ਮੌਜੂਦ ਆ ਤੇ ਇਸ ਵੇਲੇ ਇੱਕ ਪੈਟਰੋਲ ਪੰਪ ਦੇ ਉੱਤੇ ਖੜੇ ਹੋਏ ਆ। ਬਿਲਕੁਲ border ਉੱਤੇ ਮੌਜੂਦ ਆ ਇਹ ਪੈਟਰੋਲ ਪੰਪ, ਜਿਸ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਤੁਹਾਨੂੰ ਇੱਥੇ ਖੜੀਆਂ ਦਿਖ ਜਾਣਗੀਆਂ ਕਿ ਕਿਸਾਨਾਂ ਦੀਆਂ ਟਰਾਲੀਆਂ ਇੱਥੇ ਖੜੀਆਂ ਤੇ ਕਿਸਾਨ ਇੱਥੇ ਲਗਾਤਾਰ ਇਸ ਪੈਟਰੋਲ ਪੰਪ ਦੇ ਉੱਤੇ ਰਾਤ ਵੀ ਗੁਜ਼ਾਰ ਰਹੇ ਨੇ, ਖਾਣਾ ਪੀਣਾ ਬਣਾ ਰਹੇ ਨੇ ਜਾਂ ਬਿਜਲੀ ਦੀ ਵੀ ਇੱਥੇ ਸੁ- ਸੁਵਿਧਾ ਮਿਲ ਰਹੀ। ਤਾਂ ਸਾਡੇ ਨਾਲ ਪੈਟਰੋਲ ਪੰਪ ਦੇ ਮਾਲਕ ਵੀ ਮੌਜੂਦ ਨੇ, ਜਿਹੜੇ ਕਿਸਾਨਾਂ ਦੇ ਲਈ ਇਹ ਸਾਰੀਆਂ ਸਹੂਲਤਾਂ ਪ੍ਰਦਾਨ ਕਰ ਰਹੇ ਨੇ। ਹਾਲਾਂਕਿ ਜੇ ਪੈਟਰੋਲ ਪੰਪ ਦੀ ਆਪਾਂ ਗੱਲ ਕਰ ਲਈਏ, ਹਜ਼ਾਰਾਂ ਲੀਟਰ ਤੇਲ ਦੀ ਸੇਲਿੰਗ ਹੁੰਦੀ ਆ ਤੇ ਉਹਦੇ ਨਾਲ ਲੱਖਾਂ ਰੁਪਈਆ ਕਮਾਈ ਹੁੰਦੀ ਆ, ਪਰ ਉਹ ਕਿਤੇ ਨਾ ਕਿਤੇ ਕਮਾਈ ਰੁਕ ਬੇਸ਼ੱਕ ਰੁਕ ਗਈ ਆ, ਪਰ ਫਿਰ ਵੀ ਹੌਸਲਾ ਬੁਲੰਦ ਆ, ਫਿਰ ਵੀ ਕਿਸਾਨਾਂ ਨੂੰ ਸਪੋਰਟ ਕਰ ਰਹੇ। ਸਾਡੇ ਨਾਲ ਮਾਲਕ ਮੌਜੂਦ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅ, ਇੱਕ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਕਿਸਾਨਾਂ ਦੇ ਲਈ ਇੰਨਾ ਕੁਝ ਕਰ ਰਹੇ ਹੋ ਜੀ।
ਸਭ ਤੋਂ ਪਹਿਲਾਂ ਜੀ ਤੁਹਾਡਾ ਚੈਨਲ ਦਾ ਸਵਾਗਤ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਪੈਟਰੋਲ ਪੰਪ ਦੀ ਖਾਸ ਕਰਕੇ ਲੱਖਾਂ 'ਚ ਕਮਾਈ ਹੁੰਦੀ ਆ, ਹਜ਼ਾਰਾਂ ਲੀਟਰ ਪੈਟਰੋਲ ਵਿਕਣਾ ਹੁੰਦਾ ਆ, ਤੇ ਅੱਜ ਕਿਸਾਨ ਆ ਕੇ ਬੈਠੇ ਹੋਏ ਨੇ ਦਰ ਦੇ ਉੱਤੇ, ਫਿਰ ਵੀ ਚਿਹਰੇ ਤੇ ਕੋਈ ਨਮੋਸ਼ੀ ਨਹੀਂ ਹੈਗੀ ਆ, ਚਿਹਰਾ ਹੱਸਦਾ ਜੀ।
ਨਾ ਜੀ, ਕੋਈ ਹਾਂ ਜੀ, ਬਿਲਕੁਲ, ਬੜੀ ਖੁਸ਼ੀ ਹੁੰਦੀ ਹੈ ਜੀ ਇਹਨਾਂ ਦੀ ਸੇਵਾ ਕਰਕੇ। ਸੇਲ ਤਾਂ ਸਾਰੀ ਉਮਰ ਚੱਲਦੀ ਰਹਿੰਦੀ ਹੈ ਜੀ। ਇਹ ਵੀ ਘਰ ਬਾਰ ਛੱਡੀ ਬੈਠੇ ਨੇ।
ਬਾਕੀ ਇੱਥੇ ਅਸੀਂ ਇਹਨਾਂ ਦਾ ਨਹਾਉਣ ਦਾ, ਲੈਟਰਿੰਗਾਂ ਵਗੈਰਾ ਦਾ ਪ੍ਰਬੰਧ ਆਪਣੇ ਖੇਤਾਂ 'ਚ ਕੀਤਾ ਹੋਇਆ।
ਅੱਛਾ, ਵੈਸੇ ਤੁਹਾਡੇ ਪੈਟਰੋਲ ਪੰਪ ਤੇ ਕਿੰਨੇ ਕੁ ਦੀ ਸੇਲ ਹੋ ਜਾਂਦੀ ਸੀ?
ਸੇਲ ਅੱਠ ਹਜ਼ਾਰ ਲੀਟਰ ਦੇ ਤਕਰੀਬਨ ਹੋ ਜਾਂਦੀ ਸੀ ਜੀ ਪੈਟਰੋਲ ਡੀਜ਼ਲ। ਹਾਂ ਜੀ।
ਜੀ। ਤੇ ਅੱਜ ਜਦੋਂ ਕੋਈ ਪੈਟਰੋਲ ਪੰਪ ਤੇ ਨਹੀਂ ਆ ਰਿਹਾ, ਕਿਸਾਨਾਂ ਦੀਆਂ ਟਰਾਲੀਆਂ ਟਰਾਲੀਆਂ ਖੜੀਆਂ ਆ, ਜਾਂ ਜਿੱਦਣ ਖੜਨੀਆਂ ਸ਼ੁਰੂ ਹੋਈਆਂ ਤਾਂ ਮਾਈਂਡ ਦੇ ਵਿੱਚ ਕੀ ਆਇਆ ਸੀ?
ਮਾਈਂਡ ਦੇ ਵਿੱਚ ਕੁਛ ਨਹੀਂ ਆਇਆ ਸੀ ਜੀ ਵੀ ਵਧੀਆ ਚਲੋ ਖੁਸ਼ੀ ਆ ਵੀ ਅਸੀਂ ਸੁਭਾਗੇ ਪ੍ਰਾਪਤ ਹਾਂ ਜੋ ਜਿਹੜੇ ਇੰਨੇ ਕਿਸਾਨ ਸਾਡੇ ਦਰਾਂ ਮੂਹਰੇ ਬੈਠੇ ਨੇ।
ਇੱਕ ਮਨ ਦੇ ਵਿੱਚ ਗੱਲ ਆਉਂਦੀ ਹੈ ਕਿ ਕਿਸਾਨ ਘੱਟੋ ਘੱਟ ਹੱਕਾਂ ਦੇ ਲਈ ਲੜ ਰਹੇ ਆ, ਤੁਹਾਨੂੰ ਇਹ ਲੱਗਦਾ ਵੀ ਕਿਸਾਨ ਸਹੀ ਕਰ ਰਹੇ ਆ?
ਕਿਸਾਨ ਸਹੀ ਨੇ ਜੀ, ਅਸੀਂ ਵੀ ਕਿਸਾਨ ਆ, ਪੰਪਾਂ ਦੇ ਮਾਲਕ ਬਾਅਦ ਚ ਕਿਸਾਨੀ ਨਾਲ ਹੀ ਬਣੇ ਆ ਜੀ। ਹਾਂਜੀ।
ਤੇ ਜਿਹੜੇ ਹੁਣ ਤੁਸੀਂ ਹੋਰ ਕੀ ਕੀ ਐਸੇ ਸਹੂਲਤਾਂ ਪੈਟਰੋਲ ਪੰਪ ਤੇ ਦਿੱਤੀਆਂ ਜੀ?
ਪੈਟਰੋਲ ਤੇ ਨਹਾਉਣ ਦਾ, ਲੈਟਰਿੰਗ ਬਾਥਰੂਮ ਜੀ, ਬਿਜਲੀ, ਪਿੱਛੇ ਆਪਣਾ ਖੇਤ ਆ ਜੀ, ਖੇਤਾਂ 'ਚ ਲੈਟਰਿੰਗਾਂ ਬਣਾਈਆਂ ਹੋਈਆਂ ਨੇ ਸੌ ਦੇ ਕਰੀਬ, ਅਤੇ ਬਾਕੀ ਮੋਟਰਾਂ ਨਹਾਉਣ ਵਾਸਤੇ ਛੱਡੀਆਂ ਹੋਈਆਂ ਨੇ ਜੀ।
ਕਦੇ ਮਨ 'ਚ ਨਹੀਂ ਆਉਂਦਾ ਜੀ ਵੀ ਕਾਫੀ ਦੇਖੋ ਇੱਕ ਪਾਸੇ ਤਾਂ ਸੇਲ ਰੁਕ ਗਈ ਜੀ, ਦੂਸਰੇ ਪਾਸੇ ਪ੍ਰਬੰਧ ਕਰਕੇ ਦੇ ਰਹੇ ਹੋ ਤਾਂ ਉਹਦੇ ਵਿੱਚ ਵੀ ਤੁਸੀਂ ਲੱਖਾਂ ਰੁਪਏ ਖਰਚੇ ਰਹੋਗੇ?
ਬਿਲਕੁਲ ਜੀ, ਬੜੀ ਖੁਸ਼ੀ ਹੁੰਦੀ ਹੈ ਜੀ ਕੱਟਣ ਤੋਂ, ਫਸਲਾਂ ਦਾ ਵੀ ਸਾਡਾ ਨੁਕਸਾਨ ਹੋ ਰਿਹਾ ਜੀ ਵੈਸੇ ਤਾਂ।
ਫਸਲਾਂ ਭਾਜੀ ਇੱਥੇ ਨਾਲ ਤੁਹਾਡੇ ਬੀਜੀਆਂ?
ਹਾਂਜੀ, ਨਾਲ ਬੀਜੀਆਂ ਹੋਈਆਂ ਨੇ ਜੀ।
ਕਿੰਨੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹੁੰਦਾ ਜੀ, ਵਿੱਚ ਛੱਡੀਆਂ ਜਾਂਦੀਆਂ ਨੇ ਜੀ, ਇੱਧਰ ਉੱਧਰ ਜਾਂਦੇ ਨੇ ਕਿਸਾਨ, ਜੰਗਲ ਪਾਣੀ ਵਗੈਰਾ ਹੋਰ। ਹਾਂਜੀ।
ਤੇ ਕੀ ਲੱਗਦਾ ਬਈ ਕਿਉਂ ਅਜਿਹੇ ਹਾਲਾਤ ਜਿਹੜੇ ਆ ਬਣ ਗਏ ਆ, ਸਰਕਾਰ ਜਿਹੜੀ ਆ ਕਿਸਾਨਾਂ ਨੂੰ ਕਿਉਂ ਸੜਕਾਂ ਉੱਤੇ ਉਤਰਨਾ ਪੈ ਰਿਹਾ, ਤੁਹਾਡੇ ਮਨ 'ਚ ਕੀ ਚੱਲਦਾ?
ਕਿਸਾਨਾਂ ਦੀ ਮਜਬੂਰੀ ਹੈ ਜੀ। ਪਹਿਲਾਂ ਮੋਦੀ ਸਾਹਿਬ ਨੇ ਆਪ ਕਿਹਾ ਸੀ ਜਦੋਂ ਇੱਕ ਗੁਜਰਾਤ ਦਾ ਮੁੱਖ ਮੰਤਰੀ ਸੀ ਵੀ ਸਭ ਤੋਂ ਪਹਿਲਾਂ ਐਮ ਐਸ ਪੀ ਮੈਂ ਲਾਗੂ ਕਰੂੰਗਾ, ਸਾਰੇ ਵਾਅਦੇ ਉਹਨੇ ਕੀਤੇ ਸੀ ਜੀ, ਸਾਰਿਆਂ ਤੋਂ ਆਪ ਹੀ ਮੁੱਕਰੇ ਹੋਇਆ। ਪਿਛਲੇ ਦੋ ਹਜ਼ਾਰ ਵੀਹ 'ਚ ਜਿਹੜਾ ਅੰਦੋਲਨ ਹੋਇਆ ਸੀ ਉਹ ਸ਼ਰਤਾਂ ਨਹੀਂ ਮੰਨੀਆਂ ਜੀ ਸਾਰੀਆਂ ਇੱਕ ਵੀ।
ਕਦੋਂ ਤੱਕ ਦਾ ਪਲਾਨ ਹੈਗਾ? ਕਿਉਂਕਿ ਕਿਸਾਨ ਤਾਂ ਲੰਬਾ ਸਮਾਂ ਬੈਠ ਸਕਦੇ, ਪਿਛਲੀ ਵਾਰ ਡੇਢ ਸਾਲ delhi ਲਾਏ ਸੀਗੇ, ਤਾਂ ਹੈਗਾ ਪੰਜਾਬ ਆ, ਦੂਰ ਨਹੀਂ ਹੈਗਾ ਆ, ਤਾਂ ਕਿਸਾਨ ਤਾਂ ਲੰਬਾ ਸਮਾਂ ਹੁਣ ਵੀ ਬੈਠ ਸਕਦੇ ਆ ਜੀ।
ਚਲੋ ਬੈਠੇ ਰਹਿਣਗੇ ਜੀ, ਆਪਾਂ ਪਲਾਨ ਤੱਕ ਯੂਨੀਅਨ ਦੱਸ ਸਕਦੀ ਹੈ ਜੀ, ਕਿਸਾਨ ਜਥੇਬੰਦੀਆਂ ਦੱਸ ਸਕਦੀਆਂ ਨੇ।
ਤੇ ਪਰਿਵਾਰ ਨੇ ਨਹੀਂ ਕਿਹਾ ਹੈਗਾ ਵੀ ਭਈ ਖਰਚਾ ਪਾਣੀ ਰੁਕ ਜਾਊਗਾ, ਸਮੱਸਿਆਵਾਂ ਆ ਜਾਊਗੀਆਂ?
ਨਾ ਜੀ ਨਾ, ਕਿਸੇ ਨੇ ਨਹੀਂ ਕਿਹਾ ਜੀ, ਸਗੋਂ ਲੰਗਰ ਲੈ ਕੇ ਆਉਂਦੇ ਨੇ ਘਰੋਂ ਜੀ ਬਣਾ ਕੇ।
ਅੱਛਾ ਜੀ।
ਹਾਂਜੀ।
ਅੱਛਾ, ਘਰ ਦੇ ਤੁਹਾਡੇ ਸੇਵਾ ਕਰਦੇ ਆ ਜੀ?
ਹਾਂਜੀ ਹਾਂਜੀ।
ਅੱਛਾ, ਜਿਹੜੇ ਲੈਟਰਨ ਬਾਥਰੂਮ ਤੁਸੀਂ ਬਣਾਏ ਉੱਤੇ ਕਿੰਨਾ ਖਰਚਾ ਆ ਗਿਆ ਜੀ?
ਬਣਾਏ ਤਾਂ ਸਰਕਾਰ ਨੇ ਨੇ ਜੀ, ਅਸੀਂ ਤਾਂ ਜ਼ਮੀਨ ਦਿੱਤੀ ਹੈ, ਕੋਈ ਨੇੜੇ ਤੇੜੇ ਜ਼ਮੀਨ ਦੇਣ ਨੂੰ ਤਿਆਰ ਨਹੀਂ ਸੀ ਉਹਨਾਂ ਨੂੰ, free of cost. S D M ਆਇਆ ਸੀ, ਉਹ ਕਹਿੰਦਾ ਵੀ ਜ਼ਮੀਨ ਦੇ ਦਿਓ, ਕਿਸ ਕਈਆਂ ਕੋਲ ਗਿਆ, ਕਿਸੇ ਨੇ ਹਾਂ ਨਹੀਂ ਭਰੀ ਜੀ।
ਜਦੋਂ ਨਾ delhi ਕਿਸਾਨ ਅੰਦੋਲਨ ਚੱਲਿਆ, ਰਾਮ ਸਿੰਘ ਉੱਥੇ ਦੇ ਬੜੇ ਮਸ਼ਹੂਰ ਰਹੇ ਜਿਹੜੇ ਹਰਿਆਣੇ ਦੇ ਵਿੱਚ ਸੀਗਾ ਉਹਨਾਂ ਦਾ।
ਹਾਂਜੀ, ਰਾਣਾ ਹਾਟ ਵਾਲੇ ਜੀ।
ਹਾਂਜੀ, ਰਾਣਾ ਹਨਾ, ਤੇ ਉਹਨਾਂ ਨੇ ਕਿੰਨੀ ਸੇਵਾ ਕੀਤੀ ਕਿਸਾਨਾਂ ਦੀ ਆਪਣੀ ਹਨਾ, ਹੋਟਲ ਹੀ ਉਹਨਾਂ ਨੇ ਖਾਲੀ ਕਰਤਾ।
ਹਾਂਜੀ ਹਾਂਜੀ।
ਤੇ ਲੱਗਦਾ ਨਹੀਂ ਕਿ ਜੇ ਤੁਸੀਂ ਇਸ ਤਰ੍ਹਾਂ ਸਹੂਲਤ ਦੇ ਰਹੇ ਹੋ, ਕੱਲ੍ਹ ਨੂੰ ਸਮੱਸਿਆਵਾਂ ਤੁਹਾਨੂੰ ਵੀ ਆ ਸਕਦੀਆਂ, ਰੇਡਾਂ ਪੈ ਸਕਦੀਆਂ?
ਕੋਈ ਨਹੀਂ ਜੀ, ਰੇਡਾਂ ਤਾਂ ਕਿਸਾਨ ਆ, ਫਿਰ ਅਸੀਂ ਕਿਹੜਾ ਰੇਡਾਂ ਤੋਂ ਡਰਦੇ ਹਾਂ ਜੀ। ਰੇਡਾਂ ਬ- ਬੰਦੇ ਦੇ ਹੀ ਪੈਂਦੀਆਂ ਹੁੰਦੀਆਂ ਨੇ ਜੀ।
ਕਦੇ ਸੋਚਿਆ ਸੀ ਕਿ ਜਿਹੜਾ ਖਨੌਰੀ ਵਾਲਾ border ਆ ਤੁਸੀਂ ਚੁਟਕੀ ਮਾਰ ਕੇ ਟੱਪ ਜਾਂਦੇ ਸੀਗੇ delhi ਵੱਲ ਨੂੰ, ਤੇ ਅੱਜ ਉੱਥੋਂ border ਬਣਾਤਾ ਜੀ?
ਸਾਡੇ ਅੱਧੇ ਖੇਤ ਉੱਧਰ ਪਏ ਨੇ ਜੀ, ਅਸੀਂ ਆਪਣੇ ਖੇਤਾਂ ਵਿੱਚ ਨਹੀਂ ਜਾ ਸਕਦੇ ਹਰਿਆਣੇ 'ਚ।
ਅੱਛਾ, ਹੁਣ ਤੱਕ ਤੁਸੀਂ ਗਏ ਨਹੀਂ ਖੇਤਾਂ ਵਿੱਚ?
ਹਾਂਜੀ।
ਇਹ ਤਾਂ ਵਾਹਗਾ border ਤੋਂ ਵੀ ਭੈੜਾ ਹਾਲ ਬਣਾਇਆ ਹੋਇਆ ਜੀ ਇੱਥੇ।
ਕਿੰਨੇ ਕਿੱਲੇ ਆ ਜੀ ਉਧਰਲੇ ਪਾਸੇ?
ਉੱਧਰ ਦਸ ਬਾਰਾਂ ਕਿੱਲੇ ਨੇ ਜੀ।
ਅੱਛਾ।
ਹਾਂਜੀ।
ਨਹੀਂ, ਬ- ਅ, ਜੇ ਆਪਾਂ ਵਾਹਗਾ border ਦੀ ਵੀ ਗੱਲ ਕਰਦੇ ਹਾਂ ਜਾਂ ਅਟਾਰੀ ਦੀ ਗੱਲ ਕਰ ਲਈਏ ਤਾਂ ਉੱਥੇ ਮੇਰੇ ਹਿਸਾਬ ਨਾਲ ਜਿਹੜੇ ਕਿਸਾਨਾਂ ਦੀਆਂ ਉੱਧਰ ਖੇਤ ਆ ਤਾਂ ਉਹ ਪ- ਆਰਮੀ ਨਾਲ ਜਾਂਦੀ ਆ।
ਆਰਮੀ ਨਾਲ ਜਾਂਦੀ ਆ। ਇੱਧਰ ਤਾਂ ਆਰਮੀ ਨਾਲ ਕੀ ਆ, ਪੈਦਲ ਵੀ ਨਹੀਂ ਜਾ ਸਕਦੇ ਜੀ। ਉੱਧਰ ਜਿਹੜੇ ਰਸਤੇ ਸੀ ਪਾਣੀ ਦੇ ਭਰਤੇ haryana ਸਰਕਾਰ ਨੇ।
ਅੱਛਾ, ਉੱਧਰਲੀ ਫਸਲ ਵੀ ਤੁਹਾਡੀ ਖਰਾਬ ਕਰ।
ਹਾਂਜੀ।
ਅੱਜ ਲੱਗਦਾ ਕਿ ਜਿਸ ਤਰ੍ਹਾਂ ਜਿਨ੍ਹਾਂ ਸਰਕਾਰਾਂ ਨੂੰ ਆਪਾਂ ਵੋਟਾਂ ਪਾ ਕੇ ਬਣਾਉਂਦੇ ਆ ਤੇ ਉਹ ਮਤਰੇਈ ਮਾਂ ਵਰਗਾ ਸਲੂਕ ਕਰਦੀਆਂ,
ਬਿਲਕੁਲ ਜੀ, haryana ਦੀ ਖੱਟਰ ਸਰਕਾਰ ਦਾ ਤਾਂ ਕੋਈ ਰੋਲ ਨਹੀਂ ਸੀ। delhi ਚੱਲੇ ਸੀ ਕਿਸਾਨ, ਜਾਣ ਦਿੰਦੇ ਇਹਨਾਂ ਦਾ ਤਾਂ ਤਾਨਾਸ਼ਾਹੀ ਹੈ ਜੀ ਬਿਲਕੁਲ।
ਤੇ ਲੱਗਦਾ ਕਿਸਾਨ ਇੱਦਾਂ ਨੱਕੇ ਲਾਏ ਤੇ ਇੱਦਾਂ border ਲਾਏ ਤੇ ਰੁਕ ਸਕਦੇ ਆ?
ਨਹੀਂ ਰੁਕ ਸਕਦੇ ਜੀ। ਇਹ ਤਾਂ ਥੋੜ੍ਹੀ ਜਿਹੀ ਕਿਸਾਨਾਂ ਦੀ ਪਾਰਟਿੰਗ ਆ ਜੀ, ਇੱਕ ਤਾਂ ਹੁੰਦੀ ਤਾਂ ਹੁਣ ਨੂੰ delhi ਹੋਣੀ ਸੀ। ਲੀਡਰਾਂ 'ਚ ਹਿੰਮੇ ਆ ਜੀ ਇਹਨਾਂ ਦੇ। ਕਿਸਾਨ ਤਾਂ ਇੱਕੋ ਨੇ ਨਾ ਸਾਰੇ ਲੀਡਰ ਵੱਖ ਵੱਖ ਨੇ ਜੀ।
ਜੀ ਜੀ।
ਹਾਂਜੀ।
ਲੀਡਰਾਂ ਦੇ ਇਕੱਠੇ ਹੋਣ ਦੀ ਕਿਤੇ ਨਾ ਕਿਤੇ ਕਮਜ਼ੋਰੀ ਹੈ ਕਿ ਜੇ ਸਾਰੇ ਕਿਸਾਨ ਇਕੱਠੇ ਆ, ਸੜਕਾਂ ਉੱਤੇ ਬੈਠੇ, ਤਾਂ ਲੀਡਰ ਇਕੱਠੇ ਕਿਉਂ ਨਹੀਂ ਹੋ ਰਹੇ?
ਹਾਂਜੀ, ਲੀਡਰ ਬਸ ਆਪਣੀ ਆਪਣੀ ਈਗੋ ਆ ਜੀ ਲੀਡਰਾਂ ਦੀ। ਹੁਣ ਤਾਂ ਲੀਡਰ ਹੀ ਦੱਸ ਸਕਦੇ ਨੇ ਜੀ। ਹਾਂਜੀ।
ਸੋ ਇਹ ਸਾਡੇ ਨਾਲ ਵੀਰ ਮੌਜੂਦ ਸੀਗੇ ਜਿਹੜੇ ਸੇਵਾ ਨਿਭਾ ਰਹੇ ਨੇ ਪੈਟਰੋਲ ਪੰਪ ਦੇ ਉੱਤੋਂ ਕਿਸਾਨਾਂ ਦੇ ਵਾਸਤੇ ਅ, ਜਗ੍ਹਾ ਜਿਹੜੀ ਦਿੱਤੀ ਹੋਈ ਹੈ, ਲੈਟਰਿੰਗ ਬਾਥਰੂਮ ਜਿਹੜੇ ਇਹਨਾਂ ਦੇ ਖੇਤਾਂ ਦੇ ਵਿੱਚ ਬਣੇ ਹੋਏ ਨੇ। ਤੇ ਇਹਨਾਂ ਸਭ ਤੋਂ ਵੱਡੀ ਗੱਲ ਇਹਨਾਂ ਨੇ ਦੱਸੀ ਕਿ ਇਹਨਾਂ ਦੇ ਖੇਤ ਜਿਹੜੇ border ਦੇ ਪਰਲੇ ਪਾਸੇ ਆ। ਹੁਣ ਜਦੋਂ ਪਾਕਿਸਤਾਨ border ਦੇ ਪਰਲੇ ਪਾਸੇ ਦੇ ਖੇਤ ਹੁੰਦੇ ਨੇ, ਉਹਨਾਂ ਵਿੱਚ ਆਰਮੀ ਲੈ ਕੇ ਜਿਹੜੇ ਇੱਥੋਂ ਦੇ ਅ, ਜਿਹੜੇ ਕਿਸਾਨ ਭਾਰਤ ਦੇ ਉਹ ਜਿਹੜੇ ਉੱਧਰ ਜਾਂਦੇ ਨੇ, ਖੇਤੀ ਕਰਦੇ ਨੇ। ਤੇ ਹੁਣ ਇਸ ਵੇਲੇ ਹਰਿਆਣੇ ਦੇ ਪਾਸੇ ਇਹਨਾਂ ਦੇ ਖੇਤ ਜਿਹੜੇ ਉਹ ਬਿਲਕੁਲ ਫਸ ਚੁੱਕੇ ਨੇ। ਕਹਿੰਦੇ ਇੱਕ ਵਾਰੀ ਵੀ ਆਪਾਂ ਉਹਨਾਂ ਫਸਲਾਂ ਵਿੱਚ ਵੱਲ ਨਹੀਂ ਗਏ, ਦੇਖਿਆ ਨਹੀਂ, ਤੇ ਉਹਨਾਂ ਵਿੱਚ ਪਾਣੀ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਛੱਡ ਦਿੱਤਾ ਗਿਆ ਹੈਗਾ। ਸੋ ਕਾਫੀ ਹਾਲਾਤ ਕਿਸਾਨਾਂ ਦੀ ਤਰਸਯੋਗ ਬਣੀ ਹੋਈ ਆ, ਪਰ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ border ਦੇ ਉੱਤੇ ਡਟੇ ਹੋਏ ਨੇ।